ਦੋਸਤੋ, ਕੱਲ੍ਹ ਇੱਕ ਬੜੀ ਮੰਦਭਾਗੀ ਖਬਰ ਜਿਹੜੀ ਸਾਹਮਣੇ ਆਈ ਹੈ ਕਿ ਸੋਲਾਂ ਸਾਲੇ ਲੜਕਾ ਸਰਜੀਤ ਸਿੰਘ ਦਾ ਜਿਹੜਾ ਗੋਲੀਆਂ ਮਾਰ ਕੇ ਕਿਸੇ ਫੁਕਰੇ ਨੇ ਜਿਹੜਾ ਉਹਦਾ ਵਿਚਾਰੇ ਦਾ ਕਤਲ ਕਰ ਦਿੱਤਾ। ਤੇ ਉਹਦੇ 'ਚ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਨੂੰ ਕਰਨੀਆਂ ਚਾਹੁੰਦਾ ਸੱਜਣਾ ਬੇਲੀਆਂ ਨਾਲ ਵੀ ਇਹ ਜਿਹੜੇ ਪਸਤੌਲੜੀਆਂ ਵਾਲੇ ਫੁਕਰੇ ਨੇ, ਉਹਨਾਂ ਦਾ ਤਾਂ ਕੁਛ ਨਹੀਂ ਗਿਆ, ਉਹਨਾਂ ਦਾ ਕੁਛ ਨਹੀਂ ਗਿਆ। ਮਾਂ ਪਿਓ ਦਾ ਪੁੱਤ ਮਰ ਗਿਆ, ਉਹਨਾਂ ਦਾ ਕਮਾਊ ਪੁੱਤ ਸੀਗਾ ਜਿਹੜਾ, ਉਹਨਾਂ ਨੂੰ ਘਾਟਾ ਪਿਆ, ਉਹ ਕਦੀ ਨਹੀਂ ਪੂਰਾ ਹੋਣਾ। ਤੇ ਇਹ ਜਿਹੜੇ ਪਸਤੌਲੀਆਂ ਵਾਲੇ ਫੁਕਰੇ ਆ ਨਾ ਫੁਕਰੇ, ਇਹਨਾਂ ਨੂੰ ਬੇਨਤੀ ਕਰਦੇ ਆ, ਆਪਦੇ ਜਜ਼ਬਾਤਾਂ ਨੂੰ ਕਾਬੂ ਰੱਖਿਆ ਕਰੋ, ਕਿਸੇ ਦੇ ਮਤਲਬ ਕਿ ਕਿਸੇ ਦੇ ਨਾਲ ਇਦਾਂ ਦਾ ਖਿਲਵਾੜ ਨਾ ਕਰਿਆ ਕਰੋ। ਤੁਹਾਡੇ ਫੁਕਰਪੁਣੇ ਦੇ ਵਿੱਚ ਲੋਕਾਂ ਦੇ ਘਰ ਬਰਬਾਦ ਹੁੰਦੇ ਪਏ ਨੇ। ਜੇ ਤੁਸੀਂ ਏਡੇ ਸ਼ਾਹੂਕਾਰ, ਏਡੇ ਬਾਦਸ਼ਾਹ ਜੇ ਨਾ, ਤੁਸੀਂ ਪੈਸੇ ਨਾ ਸੁੱਟਿਆ ਕਰੋ ਡੀਜੇ ਉੱਤੋਂ। ਤੁਸੀਂ ਮਰ ਜਾਓ ਚੱਪਣੀ 'ਚ ਨੱਕ ਡੋਬ ਕੇ, ਇਹਦੋਂ ਤਾਂ ਚੰਗਾ। ਤੁਸੀਂ ਸੌ ਸੌ ਰੁਪਈਆ ਉਹਨਾਂ ਤੋਂ, ਗਰੀਬਾਂ ਤੋਂ ਖੋਹ ਕੇ ਮੰਗ ਕੇ ਤੁਸੀਂ ਡੀਜੇ ਤੇ ਸੁੱਟਦੇ ਜੇ। ਅਸੀਂ ਵੀ ਵਿਆਹਾਂ ਸ਼ਾਦੀਆਂ ਤੇ ਜਾਣਾ, ਸਾਨੂੰ ਹਾਲਾਤਾਂ ਦਾ ਪਤਾ ਇਹਨਾਂ ਹਾਲਾਤਾਂ ਦਾ। ਸੋ ਮੈਂ ਡੀਜੇ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਵੀ ਏਕਾ ਬਣਾਓ, ਤੁਸੀਂ ਵੀ ਥੋੜਾ ਜਿਹਾ ਸਟੈਂਡ ਰੱਖਿਆ ਕਰੋ ਮੇਰੇ ਵੀਰ, ਐਵੇਂ ਨਾ ਥੋੜੇ ਜਿਹੇ ਪੈਸਿਆਂ ਪਿੱਛੇ ਲੱਗ ਕੇ ਤੇ ਭੱਜਿਆ ਕਰੋ। ਇੱਕ ਤਾਂ ਤੁਸੀਂ ਇਹਨਾਂ ਲੋਕਾਂ ਦਾ ਮਨੋਰੰਜਨ ਕਰਾਉਣੇ ਆ, ਠੀਕ ਆ, ਇੱਕ ਇਹਨਾਂ ਦੀਆਂ ਖੁਸ਼ੀਆਂ ਨੂੰ ਤੁਸੀਂ ਚਾਰ ਚੰਦ ਲਾਉਂਦੇ, ਇਹਨਾਂ ਦੀਆਂ ਖੁਸ਼ੀਆਂ ਨੂੰ ਦੁੱਗਣਿਆਂ ਚੌਗਣਿਆਂ ਕਰਦੇ ਆ, ਉਲਟਾ ਤੁਸੀਂ ਆਪਦਾ ਨੁਕਸਾਨ ਕਰਾਉਣੇ ਹੋ। ਤੁਹਾਡੀ ਯੂਨੀਅਨ ਦਾ ਕੀ ਫਾਇਦਾ, ਤੁਸੀਂ ਏਕੇ ਨਹੀਂ ਤੁਹਾਡੇ ਹੈਗੇ ਲੋਕਾਂ ਦੇ। ਇਹਨਾਂ ਨੂੰ ਤੁਸੀਂ ਥੋੜਾ ਬਹੁਤਾ ਆਪਦਾ ਏਕਾ ਬਣਾ ਕੇ ਰੱਖੋ। ਆ ਹੁਣ ਜਿਹੜਾ ਮਰ ਗਿਆ, ਜਿਹਦਾ ਪੁੱਤ ਮਰ ਗਿਆ, ਉਹਦੀ ਮਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ। ਸੋ ਮੈਂ ਆਪਣੇ ਸਿੰਗਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਵੀਰੋ, ਤੁਸੀਂ ਵੀ ਇਹਨਾਂ ਦੇ ਹੱਕ 'ਚ ਖਲੋਵੋ। ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ, ਪਰ ਸਿੰਗਰਾਂ ਨੂੰ ਖਾਸ ਕਰਕੇ ਅਪੀਲ ਕਰਦਾ ਵੀ ਤੁਸੀਂ ਇਹਨਾਂ ਦੇ ਹੱਕ 'ਚ ਖਲੋਵੋ, ਕਿਉਂਕਿ ਕੋਈ ਵੀ ਗੀਤ ਜਦੋਂ ਆਪਣਾ ਡੀਜੇ ਤੇ ਵੱਜਦਾ ਸਿੰਗਰ ਦਾ, ਤਾਂ ਵੀਰੇ ਚੜ੍ਹਾਈ ਸਿੰਗਰ ਦੀ ਉਦੋਂ ਹੁੰਦੀ ਆ, ਕਿਉਂਕਿ ਜਿੰਨਾ ਡੀਜੇ ਤੇ ਗੀਤ ਵੱਜਦਾ ਉਨੀ ਚੜ੍ਹਾਈ ਹੁੰਦੀ ਆ। ਸੋ ਇਹਨਾਂ ਦਾ ਸਾਥ ਦਿਆ ਕਰੋ। ਕੀ ਗੁਨਾਹ ਸੀ ਗਰੀਬ ਵਿਚਾਰੇ ਦਾ, ਘਰੋਂ ਰੋਟੀ ਵਾਸਤੇ ਗਿਆ, ਕਿੰਨੀ ਕੁ ਉਹਦੀ ਦਿਹਾੜੀ ਹੋਊਗੀ, ਦੋ ਚਾਰ ਸੌ ਰੁਪਿਆ ਦਿਹਾੜੀ, ਆਪਦੇ ਢਿੱਡ ਬਦਲੇ ਗਿਆ। ਦੋ ਚਾਰ ਸੌ ਪਿੱਛੇ ਤੁਸੀਂ ਗੋਲੀਆਂ ਮਾਰਤੀਆਂ। ਕਿੱਡੀ ਤੁਹਾਡੀ ਬਹਾਦਰ ਦੀ ਆ ਬਹਾਦਰਤਾਈ ਆ, ਕਿੱਡੀ ਤੁਹਾਡੀ ਸੂਰਮਤਾਈ। ਇਹ ਇਹ ਸੂਰਮੇ ਵਾਲਾ ਕੰਮ ਨਹੀਂ ਤੁਸੀਂ ਕੀਤਾ, ਫੁੱਦੂ ਵਾਲਾ ਕੰਮ ਕੀਤਾ ਤੁਸੀਂ, ਜਿਹੜਾ ਤੁਸੀਂ ਗਰੀਬ ਦਾ ਪੁੱਤ ਮਾਰ ਕੇ ਰੱਖਤਾ। ਇਹ ਕੱਲ ਦਾ ਅੰਦਰ ਝੰਜੋੜਿਆ ਪਿਆ, ਜਦੋਂ ਦੀਆਂ ਖਬਰਾਂ ਸੁਣਦੇ ਪਏ, ਮੇਰਾ ਟਾਈਮ ਨਹੀਂ ਲੱਗਦਾ ਜਨਤਾ ਕੋਲੇ ਗੱਲ ਕਰਨ ਦਾ। ਸੋ ਬਹੁਤ ਜ਼ਿਆਦਾ ਇਹ ਨਿੰਦਣ ਵਾਲੀ ਘਟਨਾ। ਮੇਰੇ ਵੀਰੋ, ਸਾਵਧਾਨ ਹੋ ਜਾਓ, ਚੁਕੰਨੇ ਹੋ ਜਾਓ। ਕਿੰਨਾ ਕੁ ਚਿਰ ਗੋਲੀਆਂ ਖਾਂਦੇ ਰਹੋਗੇ? ਕਦੀ ਕਿਸੇ ਡਾਂਸਰ ਨੂੰ ਗੋਲੀ ਮਾਰ ਕੇ ਮਾਰ ਦਿੰਦੇ, ਕਦੀ ਵਿਚਾਰੇ ਆਪਰੇਟਰ ਨੂੰ ਗੋਲੀ ਮਾਰ ਦਿੰਦੇ, ਕਦੀ ਇਹ ਪੈਸੇ ਚੁੱਕਣ ਵਾਲੇ ਨੂੰ ਗੋਲੀ ਮਾਰ ਦਿੰਦੇ। ਇਹਨਾਂ ਦਾ ਕਸੂਰ ਕੀ ਹੈ ਵਿਚਾਰਿਆਂ ਦਾ? ਇਹ ਤੁਹਾਡੀਆਂ ਖੁਸ਼ੀਆਂ ਨੂੰ ਦੁੱਗਣਾ ਚੌਗਣਾ ਕਰਨ ਵਾਸਤੇ ਆਉਂਦੇ ਨੇ, ਆਪਦੀ ਮਿਹਨਤ ਲੈ ਕੇ ਜਾਂਦੇ, ਤੁਹਾਡੇ ਤੋਂ ਖੋਹ ਕੇ ਨਹੀਂ ਲਿਜਾਂਦੇ। ਤੁਸੀਂ ਸੌ ਸੌ ਰੁਪਿਆ ਦੇ ਕੇ, ਸੌ ਰੁਪਿਆ ਤਾਂ ਕਹਿੰਦੇ ਸਾਨੂੰ ਪੰਜ ਸੌ ਦੀਆਂ ਪਰਚੀਆਂ ਦੇ ਦਿਓ, ਪੰਜ ਸੌ ਰੁਪਿਆ ਲੈ ਕੇ ਪੰਜ ਸੌ ਦੇ ਕੇ ਕਹਿੰਦੇ ਹਜ਼ਾਰ ਦੋ ਹਜ਼ਾਰ ਦੀਆਂ ਪਰਚੀਆਂ ਦੇ ਦਿਓ। ਬੜੀ ਮਾੜੀ ਗੱਲ ਆ, ਬੜੀ ਸ਼ਰਮ ਵਾਲੀ ਗੱਲ ਆ। ਤੋ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਓ ਮੇਰੇ ਵੀਰੇ, ਹਰਕਤਾਂ ਨਾ ਕਰਿਆ ਕਰੋ ਜੀ।